ਜੀ ਸਤਿ ਸ਼੍ਰੀ ਅਕਾਲ ਜੀ, ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਦ ਗੁਰਪ੍ਰੀਤ ਰੋਜੀ ਨੂੰ ਲੈ ਕੇ ਸਾਈਆਂ ਜੀ ਤੇ ਜਾਂਦਾ ਏ ਤੇ ਉੱਥੇ ਜਾ ਕੇ ਸਾਈਂ ਨੇ ਕੀ ਕਹਿ ਦਿੱਤਾ ਕਿ ਜਿਹੜਾ ਰੋਜੀ ਨੂੰ ਬੜਾ ਗੁੱਸਾ ਆਉਂਦਾ ਏ, ਤੇ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇਹ ਸਟੋਰੀ ਬਹੁਤ ਜ਼ਿਆਦਾ ਹੀ ਵਧੀਆ ਲੱਗੇਗੀ। ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਬੁੱਟਰ ਦੇ ਕੋਲੋਂ ਘਰ ਲੈਣ ਤੋਂ ਬਾਅਦ, ਉਹ ਵੀ ਧੋਖੇ ਨਾਲ, ਗੁਰਪ੍ਰੀਤ ਸੋਚ ਰਿਹਾ ਹੈ ਕਿ ਹੁਣ ਮੈਂ ਸਾਈਆਂ ਜੀ ਦਾ ਧੰਨਵਾਦ ਕਰ ਆਵਾਂ, ਕਿਉਂਕਿ ਇਹ ਸਕੀਮ ਸਾਰੀ ਉਸਦੀ ਹੀ ਹੁੰਦੀ ਆ। ਉਸ ਨੂੰ ਤਾਂ ਸਾਰਾ ਪਤਾ ਹੈ ਕਿ ਕਿਸੇ ਤਰੀਕੇ ਨਾਲ ਉਹ ਘਰ ਆਪਣੇ ਚੇਲੇ ਹਾਕਮ ਦੇ ਕੋਲੋਂ ਖਰੀਦ ਕੇ ਤੇ ਗੁਰਪ੍ਰੀਤ ਨੂੰ ਦਿਵਾਉਣਾ ਸੀ, ਤੇ ਇਹ ਸਕੀਮ ਉਸਦੀ ਕਾਮਯਾਬ ਵੀ ਹੋ ਜਾਂਦੀ ਆ, ਕਿਉਂਕਿ ਸਕੀਮ ਤਾਂ ਪਹਿਲਾਂ ਸਨੀ ਨੇ ਹੀ ਦਿੱਤੀ ਹੁੰਦੀ ਆ। ਇਹ ਗੱਲ ਗੁਰਪ੍ਰੀਤ ਸਾਈਆਂ ਜੀ ਦੇ ਕੋਲ ਕਰਦਾ ਏ ਤੇ ਉਹ ਆਪਣਾ ਬੰਦਾ ਹੀ ਦੇ ਦਿੰਦਾ ਏ। ਉਸ ਨੂੰ ਪਤਾ ਏ ਕਿ ਕਿਹੜਾ ਪੈਸੇ ਲੱਗਣੇ ਨੇ, ਪੈਸੇ ਤਾਂ ਸਾਰੇ ਗੁਰਪ੍ਰੀਤ ਨੇ ਹੀ ਲਾਉਣੇ ਨੇ। ਤਾਂ ਇਸ ਕਰਕੇ ਹਾਕਮ ਨੂੰ ਵਿੱਚ ਪਾ ਕੇ ਉਹ ਜਦ ਘਰ ਖਰੀਦ ਲੈਂਦੇ ਆ ਤੇ ਉੱਥੇ ਹੀ ਗੁਰਪ੍ਰੀਤ ਨੂੰ ਲੱਗਦਾ ਏ ਕਿ ਸਾਰੀ ਕਰਾਮਾਤ ਸਾਈਆਂ ਜੀ ਦੀ ਹੀ ਹੋ ਗਈ, ਪਰ ਉਸ ਨੂੰ ਨਹੀਂ ਪਤਾ ਕਿ ਉਸ ਫਰੇਬੀ ਦਾ ਇਹਦੇ ਵਿੱਚ ਕੋਈ ਵੀ ਹੱਥ ਨਹੀਂ, ਉਹ ਸਿਰਫ ਸਕੀਮਾਂ ਹੀ ਲਾ ਰਿਹਾ ਸੀ। ਤੇ ਫਿਰ ਜਦ ਉਹ ਸਾਈਆਂ ਜੀ ਦੇ ਜਾਂਦਾ ਹੈ ਰੋਜੀ ਨੂੰ ਲੈ ਕੇ, ਤਾਂ ਰੋਜੀ ਨੂੰ ਗੁੱਸਾ ਬਹੁਤ ਆਉਂਦਾ ਹੈ, ਪਰ ਰੋਜੀ ਨੂੰ ਮਜਬੂਰੀ ਦੇ ਨਾਲ ਗੁਰਪ੍ਰੀਤ ਦੇ ਨਾਲ ਜਾਣਾ ਹੀ ਪੈਂਦਾ ਹੈ। ਉੱਥੇ ਜਾ ਕੇ ਜਦ ਗੁਰਪ੍ਰੀਤ ਉਸਦੇ ਮੱਥਾ ਟੇਕਦਾ ਹੈ, ਪਰ ਰੋਜੀ ਦਾ ਦਿਲ ਨਹੀਂ ਕਰਦਾ ਮੱਥਾ ਟੇਕਣ ਨੂੰ, ਕਿਉਂਕਿ ਰੋਜੀ ਨੂੰ ਉਹਦੀਆਂ ਸਾਰੀਆਂ ਕਾਲੀਆਂ ਕਰਤੂਤਾਂ ਦਾ ਪਤਾ ਹੈ ਕਿ ਇਹ ਇੱਕ ਨੰਬਰ ਦਾ ਫਰੇਬੀ ਆ। ਉਹ ਸਾਈਂ ਜੀ ਗੁਰਪ੍ਰੀਤ ਨੂੰ ਅੱਗੋਂ ਬੜੇ ਕੌਨਫੀਡੈਂਸ ਨਾਲ ਕਹਿੰਦਾ ਹੈ ਕਿ ਮੈਂ ਜੋ ਕਿਹਾ ਸੀ ਹੋ ਗਿਆ ਨਾ ਸੱਚ? ਤੈਨੂੰ ਕਿਹਾ ਸੀ ਕਿ ਉਹ ਤੈਨੂੰ 2-3 ਦਿਨਾਂ ਵਿੱਚ ਹੀ ਘਰ ਮਿਲ ਜਾਏਗਾ ਤੇ ਉੱਦਾਂ ਹੀ ਹੋਇਆ। ਗੁਰਪ੍ਰੀਤ ਨੂੰ ਲੱਗਦਾ ਹੈ ਕਿ ਇਸਨੇ ਜੋ ਕਿਹਾ ਸੱਚਮੁੱਚ ਹੀ ਹੋ ਗਿਆ, ਪਰ ਰੋਜੀ ਅੱਗੋਂ ਸਕੀਮ ਲਾ ਲੈਂਦੀ ਆ। ਉਹ ਕਹਿੰਦੀ ਆ ਕਿ ਹਾਂ, ਜਿਵੇਂ ਘਰ ਵਾਲੀ ਗੱਲ ਸੱਚੀ ਹੋ ਗਈ, ਇੱਦਾਂ ਦੋ ਮੁੰਡਿਆਂ ਵਾਲੀ ਵੀ ਤਾਂ ਸੱਚੀ ਹੋਣੀ ਆ, ਕਿਉਂਕਿ ਸਾਈਆਂ ਜੀ ਨੇ ਬਚਨ ਕੀਤੇ ਆ ਤੇ ਇਹਨਾਂ ਦੇ ਵਚਨ ਕਦੀ ਵੀ ਝੂਠੇ ਨਹੀਂ ਪੈਂਦੇ। ਇਹ ਸੁਣ ਕੇ ਉਸਦੇ ਰੰਗ ਉੱਡ ਜਾਂਦੇ ਨੇ, ਕਿਉਂਕਿ ਉਸਨੂੰ ਤਾਂ ਪਤਾ ਹੈ ਕਿ ਰੋਜੀ ਨੇ ਸੱਚ ਦੱਸਿਆ ਹੈ ਕਿ ਉਸਦੇ ਘਰ ਕੁੜੀਆਂ ਹੋਣ ਵਾਲੀਆਂ ਨੇ। ਉਹ ਸੋਚਦਾ ਹੈ ਕਿ ਜਦ ਇਸਦੇ ਘਰ ਕੁੜੀਆਂ ਪੈਦਾ ਹੋਈਆਂ ਤਾਂ ਫਿਰ ਮੇਰਾ ਤਾਂ ਸਾਰਾ ਭਾਂਡਾ ਫੁੱਟ ਜਾਣਾ ਹੈ। ਇਸ ਕਰਕੇ ਉਸਦੇ ਰੰਗ ਉੱਡ ਜਾਂਦੇ ਨੇ ਤੇ ਰੋਜੀ ਉਸਨੂੰ ਹੋਰ ਵੀ ਗੱਲਾਂ ਬਾਤਾਂ ਸੁਣਾਉਂਦੀ ਆ ਤੇ ਗੁਰਪ੍ਰੀਤ ਨੂੰ ਲੱਗਦਾ ਹੈ ਕਿ ਰੋਜੀ ਉਸਦੀਆਂ ਤਾਰੀਫਾਂ ਕਰ ਰਹੀ ਆ, ਪਰ ਰੋਜੀ ਉਸਨੂੰ ਲਾ ਕੇ ਗੱਲਾਂ ਸੁਣਾ ਰਹੀ ਹੁੰਦੀ ਆ, ਜਿਸ ਕਰਕੇ ਉਹ ਸਾਈਂ ਜੀ ਨੂੰ ਕਾਫੀ ਗੁੱਸਾ ਵੀ ਆਉਂਦਾ ਹੈ। ਤੇ ਰੋਜੀ ਅੱਗੋਂ ਇਹ ਵੀ ਕਹਿੰਦੀ ਆ ਕਿ ਜਿਹੜਾ ਸੱਚਾ ਬੰਦਾ ਉਹਦੀ ਗੱਲ ਤਾਂ ਸੱਚੀ ਹੋਣੀ ਆ, ਤੇ ਜੇ ਨਾ ਹੋਈ ਤਾਂ ਫਿਰ ਸਮਝ ਲਵਾਂਗੇ ਕਿ ਉਹ ਬੰਦੇ ਦੇ ਵਿੱਚ ਕੋਈ ਪਾਵਰ ਨਹੀਂ ਹੈਗੀ। ਤਾਂ ਇਹ ਗੱਲ ਸੁਣ ਕੇ ਸਾਈਂ ਜੀ ਨੂੰ ਹੋਰ ਡਰ ਲੱਗਣ ਲੱਗ ਜਾਂਦਾ ਹੈ ਕਿ ਹੁਣ ਤਾਂ ਇਹਨੇ ਮੇਰਾ ਪਰਦਾ ਫਾਸ਼ ਕਰ ਹੀ ਦੇਣਾ ਹੈ। ਉਹ ਆਪਣੇ ਚੇਲਿਆਂ ਨੂੰ ਕਹਿੰਦਾ ਹੈ ਕਿ ਇਹਨਾਂ ਦਾ ਕੋਈ ਇਲਾਜ ਕਰਨਾ ਹੀ ਪੈਣਾ ਹੈ, ਜੇਕਰ ਗੁਰਪ੍ਰੀਤ ਦੀ ਕੁੜੀ ਹੋ ਗਈ ਤੇ ਮੈਂ ਤਾਂ ਮੁੰਡਾ ਕਿਹਾ ਹੈ, ਤਾਂ ਫਿਰ ਬਹੁਤ ਜ਼ਿਆਦਾ ਕੁਛ ਬਦਲ ਜਾਣਾ ਹੈ, ਇੱਥੋਂ ਤੱਕ ਕਿ ਗੁਰਪ੍ਰੀਤ ਵੀ ਮੇਰੇ ਖਿਲਾਫ ਹੋ ਸਕਦਾ ਹੈ ਤੇ ਜੇਕਰ ਗੁਰਪ੍ਰੀਤ ਉਸਦੇ ਖਿਲਾਫ ਹੋ ਗਿਆ ਤੇ ਫਿਰ ਉਸਦਾ ਸਾਰਾ ਜੋ ਉਸਨੇ ਖੇਲ ਰਚਾਇਆ ਹੈ, ਸਾਰਾ ਖਤਮ ਹੋ ਜਾਣਾ ਹੈ। ਸੋ ਉਸਦੇ ਚਿਹਰੇ ਉੱਤੇ ਖੌਫ ਨਜ਼ਰ ਆਉਂਦਾ ਹੈ। ਸੋ ਹੁਣ ਦੇਖਦੇ ਹਾਂ ਗੁਰਪ੍ਰੀਤ ਨੂੰ ਇਹ ਸਾਈਂ ਜੀ ਦੀ ਸੱਚਾਈ ਕਦੋਂ ਸਾਹਮਣੇ ਆਉਂਦੀ ਆ। ਸੋ ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।